ਤੁਹਾਨੂੰ ਥੋੜ੍ਹਾ ਗਿਆਨ ਦੇਵਾਂ, ਗਿਆਨ। ਪੂਰੇ ਮਾਰਕੀਟ 'ਚ ਨਾ ਜਿਹੜੀ ਖਾਣ ਵਾਲੀ ਬੈਸਟ ਚੀਜ਼ ਲੱਭੀ ਮੈਨੂੰ, ਬੈਸਟ ਜਿਹਨੂੰ ਕਹਿ ਸਕਦਾ ਮੈਂ, ਸਿਰਫ ਆਹ ਦਹੀਂ ਆ। ਜਿੰਨੇ ਪ੍ਰਕਾਰ ਦੇ ਬਿਸਕੁਟ ਪਏ ਆ, ਜਿੰਨੇ ਪ੍ਰਕਾਰ ਦਾ ਜੋ ਵੀ ਪਿਆ ਲੱਲਾ ਭੱਬਾ ਨਾ, ਸਾਰਾ ਸਿਹਤ ਲਈ ਮਾੜਾ। ਸਾਰਾ ਬ੍ਰੈਡ ਹੋ ਗਏ, ਬਿਸਕੁਟ ਹੋ ਗਏ, ਹੋਰ ਬਹੁਤ ਚੀਜ਼ਾਂ ਹੈਗੀਆਂ, ਸਾਰੀਆਂ ਸਿਹਤ ਲਈ ਮਾੜੀਆਂ। ਫਰੂਟ ਹੈਗੇ ਖਾਣ ਵਾਸਤੇ, ਸਬਜ਼ੀਆਂ ਹੈਗੀਆਂ, ਬਾਕੀ ਜਿਹੜਾ ਇਨਸਾਨ ਨੇ ਆਪ ਤਿਆਰ ਕੀਤਾ ਹਨਾ, ਉਹ ਹਰ ਇੱਕ ਚੀਜ਼ ਮਾੜੀ ਆ ਸਿਹਤ ਵਾਸਤੇ। ਬਹੁਤ ਮਾੜੇ ਹਾਲਾਤ ਚੱਲਦੇ ਪਏ। ਸ਼ੂਗਰ ਹਰ ਵਿੱਚ ਇੰਨੀ ਤੁੰਨ ਤੁੰਨ ਕੇ ਪਾਈ ਹਰ ਚੀਜ਼ ਵਿੱਚ ਕਿ ਬੰਦੇ ਦੀ ਸਿਹਤ ਖਰਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੈਗੇ ਆ, ਬਹੁਤ ਜ਼ਿਆਦਾ ਚਾਂਸ ਆ। ਜਿਹੜਾ ਮੀਟ ਦੇਖਦੇ ਪਏ ਆ, ਇਹ ਮੀਟ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬਿਲਕੁਲ ਸਹੀ ਹੈਗਾ, ਇਹ ਵੀ ਫੁਲਾਉਣ ਵਾਸਤੇ ਟੀਕੇ ਚਲਾਏ ਜਾਂਦੇ ਆ। ਮਤਲਬ ਇਨਸਾਨ ਪੈਸਾ ਬਚਾਉਣ ਵਾਸਤੇ ਤੇ ਕਮਾਉਣ ਵਾਸਤੇ ਇੰਨਾ ਗਿਰ ਚੁੱਕਾ, ਇੰਨਾ ਗਿਰ ਚੁੱਕਾ, ਉਹ ਕਿਸੇ ਵੀ ਹੱਦ ਤੱਕ ਜਾ ਸਕਦਾ, ਕਿਸੇ ਦੀ ਵੀ ਸਿਹਤ ਨਾਲ ਖੇਡ ਸਕਦਾ ਆ। ਪਰ ਲੋਕ ਖਾਧੀ ਜਾਂਦੇ, ਸਾਨੂੰ ਪ੍ਰੋਟੀਨ ਮਿਲੂਗਾ, ਸਾਨੂੰ ਆਹ ਮਿਲੂਗਾ, ਸਾਨੂੰ ਉਹ ਮਿਲੂਗਾ। ਲੱਗਣੇ ਐਂਡ ਤੇ ਐਲ ਹੀ ਆ, ਸੱਚੀ ਗੱਲ ਆ, ਕਿਉਂਕਿ ਖਾਣ ਨੂੰ ਚੀਜ਼ਾਂ ਬਹੁਤ ਘੱਟ ਹੈਗੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਤਿਆਰ ਹੁੰਦੀਆਂ ਬਿਨਾਂ ਦਵਾਈਆਂ ਤੋਂ ਹੈ ਨਾ, ਜਿਹਨਾਂ ਆਪ ਕੀ ਕਹਿੰਦੇ ਹੁੰਦੇ ਆ, ਮੈਨੂੰ ਚੇਤਾ ਭੁੱਲ ਗਿਆ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਕੀ ਕਹਿੰਦੇ ਉਹਨਾਂ ਨੂੰ, ਬਿਲੋਜੀਕੋ ਹੈ ਨਾ। ਜਿਹੜੀ ਹੈਗੀ ਆ ਬਿਲੋਜੀਕੋ, ਉਹ ਮਹਿੰਗੀਆਂ ਬਹੁਤ ਆ, ਉਹ ਨੋਰਮਲ ਬੰਦਾ ਅਫੋਰਡ ਨਹੀਂ ਕਰ ਸਕਦਾ। ਉਹਨੇ ਖਾਣੀ ਉਹੀ ਹੈ ਜਿਹੜੀ ਉਹਨੂੰ ਚੀਜ਼ ਸਸਤੀ ਪੈਂਦੀ ਆ। ਜਿਹੜੀ ਚੀਜ਼ ਸਸਤੀ ਆ ਉਹ ਮਹਿੰਗੀ ਤਾਂ ਹੈਗੀ ਹੈ, ਮਹਿੰਗੀ ਵੀ ਹੈਗੀ ਆ ਅਤੇ ਦਵਾਈਆਂ ਉੱਪਰ ਦਵਾਈਆਂ ਦਵਾਈਆਂ ਹੈਗੀਆਂ। ਬੰਦਾ ਕੀ ਕਰੇ ਕੀ ਨਾ ਕਰੇ। ਇਹ ਨਾ ਸੋਚੋ ਇੰਡੀਆ ਦੇ ਹਾਲਾਤ ਹੈਗੇ, ਪਾਕਿਸਤਾਨ ਦੇ ਹਾਲਾਤ ਹੈਗੇ, ਸਾਰੇ ਪਾਸੇ ਸੇਮ ਹਾਲਾਤ ਆ। ਇਨਸਾਨ ਇੰਨਾ ਗਿਰ ਚੁੱਕਾ, ਇੰਨਾ ਗਿਰ ਚੁੱਕਾ, ਇੱਕ ਚੀਜ਼ ਬਚਾਉਣ ਵਾਸਤੇ ਨਾ 10 ਰੁਪਏ, 10 ਐਰੋ ਬਚਾਉਣ ਪਿੱਛੇ ਬੰਦਾ ਨਾ ਕਿਸੇ ਦੀ ਜਾਨ ਨਾਲ ਖੇਡਦੇ ਪਏ ਇੱਥੇ। ਹਾਂ, ਤੁਸੀਂ ਜੋ ਵੀ ਦੇਖਦੇ ਪਏ, ਜੋ ਵੀ ਦੇਖਦੇ ਪਏ, ਹਰ ਇੱਕ ਚੀਜ਼ ਮਾੜੀ ਆ, ਹਰ ਇੱਕ ਚੀਜ਼। ਸ਼ਾਇਦ ਤੁਹਾਨੂੰ ਇਹ ਗੱਲ ਦਾ ਪਤਾ ਹਾਲੇ ਨਹੀਂ ਲੱਗਿਆ ਹੋਊਗਾ, ਕਿਉਂਕਿ ਤੁਹਾਡੀ ਬੋਡੀ ਸ਼ਾਇਦ ਫਿੱਟ ਹੈ ਇਸ ਟਾਈਮ, ਤੁਹਾਨੂੰ ਨਹੀਂ ਪਤਾ ਹੋਣਾ, ਪਰ ਬਹੁਤ ਮਾੜੇ ਹਾਲਾਤ ਯਾਰ, ਬਹੁਤ ਮਾੜੇ ਹਾਲਾਤ ਆ। ਆਉਣ ਵਾਲੇ 10 ਸਾਲਾਂ 'ਚ ਨਾ ਲੋਕ ਮਾਰਕੀਟ 'ਚ ਘੱਟ ਅਤੇ ਹੋਸਪਿਟਲ 'ਚ ਜ਼ਿਆਦਾ ਹੋਣਗੇ, ਹੋਸਪਿਟਲ ਜ਼ਿਆਦਾ ਹੋਣਗੇ, ਮਾਰਕੀਟ 'ਚ ਲੋਕ ਘੱਟ ਹੋਣਗੇ ਆਉਣ ਵਾਲੇ ਟਾਈਮ 'ਚ, ਕਿਉਂਕਿ ਇਨਸਾਨ ਪੈਸਾ ਬਚਾਉਣ ਪਿੱਛੇ ਇੰਨਾ ਗਿਰ ਚੁੱਕਾ, ਇੰਨਾ ਗਿਰ ਚੁੱਕਾ ਜਿਹਦੀ ਹੱਦ ਹੀ ਨਹੀਂ ਹੈਗੀ ਕੋਈ। ਮਾਰਕੀਟ ਦਾ ਵਲੋਗ ਬਣਾਉਣਗੇ, ਬਣਾਉਣ ਦੇ ਆਹ ਚੀਜ਼ ਇੰਨੀ ਸੋਹਣੀ ਹੈਗੀ ਆ, ਤੁਸੀਂ ਇੱਥੋਂ ਵੀ ਲੈ ਸਕਦੇ ਹੋ, ਉੱਥੋਂ ਵੀ ਲੈ ਸਕਦੇ ਆ। ਪਰ ਇੱਕ ਤੁਹਾਡੇ ਸਾਹਮਣੇ ਇੱਕ ਰਿਐਲਿਟੀ ਪੇਸ਼ ਕਰਦਾ ਪਿਆ। ਰਿਐਲਿਟੀ ਇਹੀ ਕਹਿੰਦੀ ਆ ਕਿ ਇਨਸਾਨ ਪੈਸਾ ਬਚਾਉਣ ਪਿੱਛੇ ਕਿਸੇ ਵੀ ਹੱਦ ਤੱਕ ਜਾ ਸਕਦਾ, ਕਿਸੇ ਵੀ ਹੱਦ ਤੱਕ।
ਠੀਕ ਹੈ ਜੀ, ਇਹ ਇਟਾਲੀਅਨ ਮਾਰਕੀਟ ਬੈਠਾ ਮੈਂ। ਆਪਾਂ ਜੇ ਇਟਲੀ ਨੂੰ ਚੰਗਾ ਸਮਝਦੇ ਹਾਂ ਤਾਂ ਇਹ ਸੋਚੋ ਇੰਡੀਆ 'ਚ ਆਪਾਂ ਕਿੱਦਾਂ ਦਾ ਦੁੱਧ ਪੀਂਦੇ ਪਏ ਹਾਂ, ਆਪਾਂ ਇੰਡੀਆ 'ਚ ਕਿੱਦਾਂ ਹਾਲਾਤਾਂ 'ਚ ਰਹਿੰਦੇ ਪਏ ਹਾਂ। ਸੋਚਣਾ ਪੈਣਾ, ਚੰਗੇ ਪਾਸੇ ਸਟੈਪ ਚੱਕਣਾ ਪੈਣਾ। ਬਿਲੋਜੀਕੋ ਚੀਜ਼ਾਂ ਖਾਣੀਆਂ, ਉਹਨਾਂ ਦੀ ਖੇਤੀ ਘੱਟ ਹੁੰਦੀ ਹੈ, ਇਸ ਲਈ ਮਹਿੰਗੀਆਂ ਉਹ। ਤੇ ਭਾਈ ਸੋਚ ਲਓ, ਸਮਝ ਲਓ ਕੀ ਖਾ ਸਕਦੇ, ਕੀ ਨਹੀਂ ਖਾ ਸਕਦੇ। ਪਰ ਇਨਸਾਨ ਨੂੰ ਉਦੋਂ ਤੱਕ ਅਕਲ ਨਹੀਂ ਆਉਂਦੀ ਜਦੋਂ ਤੱਕ ਕਿ ਉਹਦੀ ਬਾਡੀ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਫੈਕਟ ਨਹੀਂ ਹੁੰਦਾ। ਇਨਸਾਨ ਨੂੰ ਹਰ ਚੀਜ਼ ਦੀ ਕਦਰ ਉਦੋਂ ਹੁੰਦੀ ਆ ਜਦੋਂ ਉਹਦੇ ਕੋਲ ਚੀਜ਼ ਕੋਈ ਲੋਸ 'ਚ ਜਾਂਦੀ ਆ। ਤੁਹਾਡੀ ਹੈਲਥ ਆ, ਤੁਹਾਡੀ ਵੈਲਥ ਆ, ਇਹ ਗੱਲ ਧਿਆਨ ਰੱਖਿਓ ਮੇਰੀ। ਚਲੋ ਅੱਜ ਦਾ ਲੈਕਚਰ ਇੱਥੇ ਬੰਦ ਕਰਦੇ ਹਾਂ। ਚੰਗਾ ਖਾਓ, ਚੰਗਾ ਸੁਣੋ, ਚੰਗਾ ਬੋਲੋ, ਇਸ ਉੱਪਰ ਕੁਛ ਨਹੀਂ ਹੈਗਾ। ਮਨੀ ਦੀ ਕੋਈ ਗੱਲ ਨਹੀਂ, ਮਨੀ ਆਉਂਦੀ ਆ, ਮਨੀ ਜਾਂਦੀ ਆ। ਠੀਕ ਆ ਜੀ।